ਇੱਕ ਜ਼ਿਮੀਂਦਾਰ ਜੱਟ ਸੀ ਤੇ ਆਮ ਐ ਬਲਦ ਆਪਾਂ ਬਾਹਰਲੇ ਘਰੇ ਜਾਂ ਮੂਹਰੇ ਮਾਰੇ ਵੀ ਬੰਨ੍ਹ ਲਾਉਂਦੇ ਸੀ। ਉਹਦਾ ਬਲਦ ਬੰਨ੍ਹਿਆ ਹੋਇਆ ਤੇ ਰਾਤ ਨੂੰ ਹਨੇਰੀ ਆ ਗਈ। ਹਨੇਰੀ 'ਚ ਕਿਤੇ ਬਲਦ ਖੁੱਲ੍ਹ ਗਿਆ। ਬਲਦ ਖੁੱਲ੍ਹਿਆ ਤੇ ਉਹਨੂੰ ਪਤਾ ਨਾ ਲੱਗਿਆ ਤੇ ਜਦੋਂ ਦਿਨ ਚੜ੍ਹ ਗਿਆ, ਦੇਖਿਆ ਵੀ ਬਲਦ ਖੁੱਲ੍ਹ ਗਿਆ ਤੇ ਤਾਂ ਬਲਦ ਭਾਲਣ ਲੱਗ ਗਿਆ। ਬਲਦ ਭਾਲਦਾ ਪਹਿਲਾਂ ਸਾਰੇ ਪਿੰਡ 'ਚ ਭਾਲਿਆ, ਨਾ ਥਿਆਇਆ। ਫਿਰ ਕੋਲੇ ਪੁਰਾਣੀ ਜਿਹੀ ਫੜੀ ਤੇ ਫਿਰ ਦਸ ਪੈਂਦੀ ਪੈਂਦੀ ਲਾਉਣੇ ਨੂੰ ਨਿਕਲ ਗਿਆ। ਇੱਕ ਪਿੰਡ ਜਾ, ਦੋ ਪਿੰਡ ਜਾ, ਤੀਜੇ ਪਿੰਡ ਜਦੋਂ ਗਿਆ ਤਾਂ ਤੀਜਾ ਪਿੰਡ ਗਿਆ ਤੇ ਉੱਥੇ ਜਾ ਕੇ ਉਹਨੂੰ ਬਲਦ ਤੱਕ ਨਾ ਮਿਲਿਆ ਤੇ ਭੁੱਖ ਬਹੁਤ ਲੱਗੀ। ਉੱਥੇ ਮੁੰਡੇ ਖੇਡਦੇ ਸੀ ਵਾਹ ਵਾਹ। ਮੁੰਡਿਆਂ ਨੂੰ ਕਹਿੰਦਾ, ਯਾਰ ਮੈਨੂੰ ਭੁੱਖ ਬਹੁਤ ਲੱਗੀ ਆ, ਮੈਂ ਰੋਟੀ ਖਾਣੀ ਆ, ਕੋਈ ਲਿਆਈ ਦਿਓ। ਉਹ ਆਂਹਦੇ, ਯਾਰ ਸਾਨੂੰ ਕਿੱਥੇ ਭੇਜੇਗਾ ਤੂੰ, ਐਂ ਆ ਬੀਹੀ ਪੈ ਜਾ, ਸਿਰੇ ਤੇ ਵਿਆਹ ਵਾਲਾ ਘਰ ਆ ਤੇ ਉੱਥੋਂ ਜਾ ਕੇ ਖਾ ਲਾ। ਜੱਟ ਕਹਿੰਦਾ, ਕਿੱਥੇ ਆਲਾ ਹੁਣ ਪੈਣਾ ਦਾਲ ਨਾਲ ਮੱਥਾ ਪਾਰੂ। ਉਦੋਂ ਮਸ਼ਹੂਰ ਹੁੰਦੀ ਸੀ ਖੀਰ ਕੜਾਹ ਤੇ ਤੁਸੀਂ ਦੇਖੇ ਨਹੀਂ ਤਾਂ ਹਟ ਗਏ ਹੁਣ ਮੰਡੇ, ਐਡੇ ਐਡੇ ਮੰਡੇ ਹੁੰਦੇ ਪਤਲੇ, ਬਾਹਲੇ ਸਵਾਦ ਲੱਗਦੇ ਸੀ ਕੜਾਹ ਨਾਲ, ਕੜਾਹ ਸੇਵੀਆਂ ਮੰਡੇ। ਆਂਹਦਾ ਕੜਾਹ ਸੇਵੀਆਂ ਮੰਡੇ ਹੀ ਖਾਵਾਂਗੇ। ਚਲ ਉਹਨਾਂ ਨੇ ਦੱਸਤਾ ਤੇ ਉਧਰ ਨੂੰ ਤੁਰ ਪਿਆ। ਉਹ ਵਿਆਹ ਵਾਲਾ ਘਰ ਤਾਂ ਅਜੇ ਦੂਰ ਸੀ ਤੇ ਮੂਹਰੇ ਇੱਕ ਵਿਆਹ ਅਜੇ ਹੋ ਕੇ ਹਟੇ ਨੂੰ ਦਿਨ ਦਸ ਕੀ ਹੋਏ ਸੀ ਤੇ ਉਹ ਬੁੜੀ ਬੈਠੀ ਸੀ ਬਾਹਰ 'ਚ ਤੇ ਬਹੂ ਕੰਮ ਕਰਦੀ ਫਿਰਦੀ ਸੀ। ਉਹਨੇ ਜਾ ਕੇ ਬੁੜੀ ਨੂੰ ਹੀ ਮੱਥਾ ਟੇਕਤਾ। ਆਂਹਦਾ, ਬੇਬੇ ਮੱਥਾ ਟੇਕ ਲਾ। ਬੁੜੀ ਨੇ ਉੱਠ ਕੇ ਮੰਜਾ ਡਾਹਤਾ ਸ਼ਹੀਦਣੇ। ਮੰਜਾ ਡਾਹ ਕੇ ਪਾਣੀ ਦਾ ਗਲਾਸ ਫੜਾਇਆ। ਉਹ ਬੁੜੀ ਨੂੰ ਇਉਂ ਹੋ ਗਿਆ ਵੀ ਇਹਦੇ ਪੇਕਿਆਂ ਤੋਂ ਆ ਗਿਆ। ਤੇ ਆਂਹਦੀ, ਕੁੜੇ ਰੋਟੀ ਲਾਹ ਦੇ, ਦਿਨ ਵੱਡਾ ਆਇਆ ਵਿਆ, ਭੁੱਖਾ ਹੋਊਗਾ। ਉਹਨੇ ਤਾਂ ਭਾਈ ਰੋਟੀ ਲਾਹੀ, ਖੰਡ ਘਿਓ ਪਾਤੀ। ਖੰਡ ਘਿਓ ਪਾ ਕੇ ਤੇ ਰੋਟੀਆਂ ਪੂਰੀਆਂ ਚੋਪੜ ਚੋਪੜ ਕੇ ਧਰੀ ਜਾਣ, ਉਹ ਖਾਈ ਜਾਵੇ, ਭੁੱਖਾ ਸੀ। ਬਾਰਾਂ ਤੇਰਾਂ ਰੋਟੀਆਂ ਖਾ ਗਿਆ ਖੰਡ ਘਿਓ ਦਾ, ਛੰਨਾ ਛੰਨਾ ਖਾ ਗਿਆ ਖੰਡ ਘਿਓ ਦਾ। ਖਾ ਕੇ ਤੇ ਉਹਨਾਂ ਨੇ ਕੋਈ ਸੁਨੇਹਾ ਸੱਪਾ ਲਿਆਇਆ ਹੋਊਗਾ, ਉਹਨੇ ਕੋਈ ਗੱਲ ਨਹੀਂ ਕਰੀ, ਖਾ ਕੇ ਰੋਟੀ ਕਰਕੇ ਕੁਰਲੀ ਵਾਲਾ ਮੈਂ ਮੱਥਾ ਟੇਕਦਾ, ਟੇਕ ਕੇ ਮੱਥਾ ਤੇ ਤੁਰ ਗਿਆ। ਉਹ ਅਜੇ ਥੋੜ੍ਹੀ ਬਾਟੀਆਂ ਸਾਹਮਣੇ ਰਾਹ ਪਿਆ ਤੇ ਉਦੋਂ ਨੂੰ ਉਹ ਮੁੰਡਾ ਆ ਗਿਆ ਬਾਹਰੋਂ। ਉਹ ਆਪ ਹੀ ਜਿਹਦੀ ਜਾਣ। ਉਹ ਕਹਿੰਦੀ, ਤੇਰੇ ਪੇਕਿਆਂ ਤੋਂ ਸੀ, ਉਹ ਜਾਂਦਾ ਖਾ ਕੇ ਛੰਨ ਛੰਨਾ ਖੰਡ ਦਾ ਖਾ ਗਿਆ। ਉਹ ਕਹਿੰਦੀ, ਤੇਰੇ ਪੇਕਿਆਂ ਤੋਂ ਸੀ। ਉਹ ਮੁੰਡਾ ਆ ਕੇ ਕਹਿੰਦਾ, ਜੇ ਕੱਲ੍ਹ ਵਿਆਹੀ ਉਹ ਅੱਜ ਫੇਰ ਲੜੀ ਜਾਂਦੀਆਂ, ਤਮਾਸ਼ਾ ਉਹਦੀਆਂ ਲੜਦੀਆਂ ਨਹੀਂ, ਇਹ ਸਾਡੀ ਤਾਂ ਆਹ ਜਦਾਈ ਹੋ ਗਈ। ਕੀ ਹੋ ਗਿਆ? ਅਖੇ ਉਹ ਭਾਈ ਜਿਹੜਾ ਜਾਂਦਾ ਕਿ ਪੰਦਰਾਂ ਖਾ ਗਿਆ ਰੋਟੀਆਂ ਤੇ ਛੰਨਾ ਖਾ ਗਿਆ ਖੰਡ ਦਾ, ਇਹਦੇ ਪੇਕਿਆਂ ਤੋਂ ਸੀ। ਉਹ ਕਹਿੰਦੀ, ਮੇਰਿਆਂ ਤੋਂ ਨਹੀਂ ਸੀ, ਇਹਦੇ ਤੋਂ ਸੀ। ਉਹਨੇ ਚੱਕੀ ਡਾਂਗ ਧਰੀ ਮੋਢੇ ਤੇ ਤੇ ਮਗਰ ਭੱਜ ਲਿਆ।
ਜਾ ਕੇ ਦੂਰ ਸਾਰੇ ਜਾ ਕੇ ਰਿਹਾ। ਉਹਨੂੰ ਕਹਿੰਦਾ, ਗੱਲ ਸੁਣੋ ਭਾਈ ਸਾਹਿਬ, ਆਂਹਦਾ ਸਾਡੇ ਪੰਦਰਾਂ ਰੋਟੀਆਂ ਖਾਏ ਆ ਤੇ ਛੰਨ ਛੰਨਾ ਖੰਡ ਦਾ ਖਾਇਆ ਆ ਤੇ ਤੇਥੋਂ ਕੋਈ ਦਾਲ ਸਬਜ਼ੀ ਨਾ ਨਹੀਂ ਖਾਧੀ ਜਾਂਦੀ। ਉਹ ਆਂਹਦਾ, ਗੱਲ ਸੁਣੋ, ਬਾਹਲਾ ਰੋਹਬ ਜਿਹਾ ਨਾ ਮਾਰ, ਮੈਂ ਕਿਹੜਾ ਖੰਡ ਮੰਗੀ ਸੀ ਉਹਨਾਂ ਤੋਂ, ਮੈਂ ਭੁੱਖਾ ਸੀ ਤੇ ਮੈਨੂੰ ਉਹਨਾਂ ਨੇ ਖੰਡ ਪਾਤੀ, ਮੈਂ ਤਾਂ ਨਹੀਂ ਕਿਹਾ ਮੈਨੂੰ ਖੰਡ ਦਿਓ, ਮੈਨੂੰ ਭਾਵੇਂ ਚਾਰ ਨਾ ਦੇ ਜਾਂਦੀਆਂ। ਔਖਾ ਭਾਰਾ ਨਾ ਹੋ, ਫਲਾਨਾ ਮੇਰਾ ਪਿੰਡ ਆ, ਧਰਮਾ ਮੇਰਾ ਨਾਂ, ਸਾਡੇ ਘਰੇ ਆ ਜੀਂ, ਭਾਵੇਂ ਨਾਲ ਬਹੂ ਨੂੰ ਵੀ ਲਿਆਈ, ਮਾਂ ਨੂੰ ਵੀ ਲਿਆਈ, ਭਾਵੇਂ ਤਿੰਨ ਦਿਨ ਰੱਖਿਓ, ਖੰਡ ਘਿਓ ਵੱਟ ਦੂੰ ਤੁਹਾਨੂੰ, ਜਿੰਨਾ ਮਰਜ਼ੀ ਖਾਇਓ, ਪਰ ਰੋਹਬ ਜਿਹਾ ਨਾ ਮਾਰ। ਉਹ ਆਂਹਦਾ ਠੀਕ ਆ, ਚਲੋ ਸਿੱਧਾ ਜਾ ਕੇ ਪਿੱਛਾ ਮੁੜ ਗਿਆ। ਉਹਦੀ ਸੀ ਯਾਰੀ ਇੱਕ ਹੋਰ ਨਾਲ, ਮਹਿਮੇ ਨਾਲ, ਮਹਿਮਾ ਮਹਿਮਾ ਸੀ, ਇਹਦਾ ਨਾਂ ਸੀ ਮਹਿੰਦਰ, ਜਿਹਨੇ ਖੰਡ ਡਾਂਗ ਵਾਲੇ ਦਾ ਨਾਂ ਮਹਿੰਦਰ ਸੀ। ਉਹ ਮਹਿਮਾ ਜਦੋਂ ਘਰੇ ਆਉਂਦਾ ਸੀ, ਬਹੂ ਸੀ ਬਾਹਲੀ ਸੋਹਣੀ, ਅੱਗੇ ਵੀ ਸ਼ਰਤਾਂ ਸ਼ੁਰਤਾਂ ਲਾਉਂਦੇ ਸੀ ਇਹ ਆਪ ਵਿੱਚ ਦੀ। ਉਹਨੇ ਉਹਦੇ ਢਿੱਡ 'ਚ ਬੇਈਮਾਨੀ ਹੋ ਗਈ ਵੀ ਇਹਦੇ ਨਾਲ ਸ਼ਰਤ ਲਾਵਾਂ, ਸ਼ਰਤ ਲਾ ਕੇ ਇਹਦੀ ਬਹੂ ਜਿੱਤਾਂ। ਉਹਦੇ ਖੇਤ ਖੂਹ ਸੀ, ਖੂਹ ਦੇ ਕੱਚਾ ਕੋਠਾ ਪਾਇਆ ਸੀ, ਕੱਚੇ ਕੋਠੇ ਮੂਹਰੇ ਸੀ ਬਰਾਂਡਾ ਪਾਇਆ ਵਾ ਵਾਹਵਾ ਦੋ ਤਿੰਨਾਂ ਸਤੀਰਾਂ ਤੇ, ਤੇ ਇੱਕ ਪਾਸੇ ਕੰਧ ਸੀ ਤੇ ਦੋ ਪਾਸੇ ਉਹਨੇ ਲਾ ਕੇ ਨਾ ਚੰਗੇ ਫਿੜਕੇ ਤੇ ਉੱਥੇ ਟਿੰਡੋ ਬੀਜਤੀ ਸੇ ਕੱਤੇ 'ਚ, ਕੱਤੇ ਟਿੰਡੋ ਬੀਜਤੀ, ਹਰੀ ਹੋ ਗਈ ਤੇ ਮਾਘ ਮਾਘ ਫੱਗਣ ਮਾਘ 'ਚ ਲੱਗਣ ਲੱਗ ਗਈ। ਉਹ ਐਂ ਬੈਠੇ ਉੱਥੇ ਗੱਲਾਂ ਕਰਦੇ ਕਰਦੇ ਤੇ ਉਹ ਕਹਿੰਦਾ ਵੀ ਮੇਰੇ ਖੇਤ ਟਿੰਡੋ ਲੱਗਦੀ ਆ। ਉਹ ਧਰਮਾ ਕਹਿੰਦਾ ਡਾਂਗ ਵਾਲਾ, ਆਂਹਦਾ ਕਿਵੇਂ ਲੱਗ ਜੂ ਟਿੰਡੋ, ਇਹ ਰੁੱਤ ਤਾਂ ਵਾਲੀ ਨਹੀਂ ਹਰੀ ਹੁੰਦੀ, ਜੇ ਹੋਈ ਹੋਊ ਤਾਂ ਸੁੱਕ ਜੂ, ਜਦ ਪਿਓ ਦਾ ਲਾ ਲਾ ਸ਼ਰਤ ਦਾ ਲਾ ਲਾ ਕਾਹਦੀ। ਉਹ ਆਂਹਦਾ ਮੇਰੇ ਘਰੋਂ ਜੇ ਮੈਂ ਤਾਂ ਦਿਖਾਤੀ, ਤੇਰੇ ਘਰੋਂ ਜਿਹੜੀ ਚੀਜ਼ ਨੂੰ ਹੱਥ ਲਾਵਾਂ ਮੇਰੀ, ਤੇ ਜੇ ਨਾ ਦਿਸੀ ਦਿੱਤੀ ਤੂੰ ਮੇਰੇ ਘਰੋਂ ਜਿਹੜੀ ਮਰਜ਼ੀ ਚੱਕ ਲਈ। ਚੱਲ ਲਿਖ ਲਿਖਾ ਹੋ ਗਿਆ, ਸ਼ਰਤ ਲੱਗ ਗਈ। ਉਹ ਕਹਿੰਦਾ ਵੀ ਗੱਲ ਇੱਕ ਸੁਣ ਲਾ। ਜਦੋਂ ਲਿਖ ਲਿਖਾ ਹੋ ਗਿਆ, ਸ਼ਰਤ ਲੱਗ ਗਈ, ਅੰਗੂਠੇ ਲੱਗ ਗਏ, ਫਿਰ ਉਹਦੇ ਦਿਮਾਗ ਨੇ ਕੰਮ ਕਰਿਆ ਧਰਮੇ ਨੇ, ਆਂਹਦਾ ਭੈਣ ਦੇਣੀ ਉਹ ਤਾਂ ਬਹੂ ਲਿਆਊ ਮੇਰੀ। ਇਹ ਦਿਮਾਗ ਕੰਮ ਕਰ ਗਿਆ ਮਗਰੋਂ। ਤੇ ਤਾਂ ਮਹਾਰਾਜ ਦਾ ਵੀ ਸਰਾਫ ਦਿੱਤਾ ਵਾ ਛੇਵੇਂ ਦਸਵੇਂ ਪਾਤਸ਼ਾਹ ਦਾ ਵੀ, ਵੀ ਮਾਲਵੇ ਦਿਆਂ ਦੀ ਜਦੋਂ ਇਹਨੇ ਤਿੰਨ ਚਾਰ ਵਚਨ ਮੋੜਤੇ ਸੀ ਤਾਂ ਆਪਣੇ ਨੇ ਇਹਨੇ ਡੱਲੇ ਨੇ ਉਦੋਂ ਕਿਹਾ ਸੀ, ਆਂਹਦਾ ਹੋ ਸਭ ਕੁਛ ਹੀ ਜਾਊ, ਫਲ ਫਰੂਟ ਵੀ, ਪਾਣੀ ਵੀ, ਫਸਲਾਂ ਵੀ, ਪਰ ਹੌਲੀ ਹੌਲੀ ਹੋਣਗੀਆਂ। ਤੁਹਾਡੀ ਮਾਲਵੇ ਦਿਆਂ ਦੀ ਉਦੋਂ ਕੰਮ ਦਿਮਾਗ ਕਰਿਆ ਕਰੂ ਜਦੋਂ ਰਸੇ ਦਾ ਸੂਰਜ ਆ ਜਾਇਆ ਕਰੂ। ਪੁੱਠਾ ਕੰਮ ਕਰਕੇ ਵੀ ਆਹ ਐਂ ਕਰਨਾ, ਇਹ ਗੱਲ ਪੱਕੀ ਆ, ਘਰ ਪਾ ਲਿਆ ਤਾਂ ਵੀ ਪੁੱਠਾ ਆਖਣਾ ਇੱਥੇ ਪਾਉਣਾ ਸੀ, ਇਹ ਸਹੀ ਸਰਾਫ ਆ ਇਹ। ਤੇ ਉਹ ਫਿਰ ਉਹਦਾ ਦਿਮਾਗ ਨੇ ਕੰਮ ਮਗਰੋਂ ਕਰਿਆ। ਉਹ ਕਹਿੰਦਾ ਬਈ ਗੱਲ ਸੁਣ ਲਾ, ਸ਼ਰਤ ਦਿਉ ਤੈਨੂੰ ਫੇਰ, ਮੈਂ ਜਾਣਾ ਲਾਉਣੇ ਤੇ ਆ ਕੇ ਸ਼ਰਤ ਦਿਉ। ਉਹਨੇ ਕਿਹਾ ਵੀ ਮੈਂ ਬਹੂ ਨੂੰ ਜਾਊਂ ਤੇ ਨਾਲ ਤੁਹਾਨੂੰ ਮਿਲ ਕੇ ਆਊਂ, ਨਾਲੇ ਖੰਡ ਘੁੱਕ ਦੇਖ ਕੇ ਆਊਂ, ਖਵਾਉਂਦਾ ਕਿ ਨਹੀਂ ਖਵਾਉਂਦਾ। ਘੋੜੀਆਂ ਸੀ ਉਹਦੇ ਕੋਲ ਦੋ। ਉਹਨੇ ਤਾਂ ਭਾਈ ਘੋੜੀ ਤੇ ਬੈਠਾ, ਨਾਲ ਬੁਹਾਲੀ ਵਾਲੀ ਬਹੂ, ਪਿੰਡ ਪੁੱਛ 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 ਤੇ ਉਹਦੇ ਕੋਲੇ ਜਾ ਵੜਿਆ, ਧਰਮੇ ਕੋਲੇ। ਧਰਮੇ ਨੇ ਫਿਰ ਦੋ ਦਿਨ ਰੱਖਿਆ, ਨਾਲੇ ਖੰਡ ਘਿਓ ਪਾਵੇ, ਨਾਲੇ ਦਾਰੂ ਪਿਆਵੇ, ਸੇਵਾ ਫੁੱਲ ਕੀਤੀ। ਕਰਕੇ ਸੇਵਾ ਤੀਏ ਦਿਨ ਜਦੋਂ ਫਿਰ ਉੱਥੋਂ ਤੁਰਿਆ ਆਪਦੇ ਪਿੰਡ ਨੂੰ, ਉਹ ਆ ਕੇ ਜਦੋਂ ਇੱਕ ਪਿੰਡ ਕੱਢੇ ਦੂਏ ਪਿੰਡ 'ਚ ਵੜਿਆ ਤਾਂ ਐਂ ਪਿੰਡ 'ਚ ਵੜ ਕੇ ਤੇ ਉੱਥੋਂ ਐਂ ਮੋੜਨਾ ਸੀ ਤੇ ਉੱਥੋਂ ਰਾਹ ਤਿੰਨ ਬਣਦੇ ਸੀ, ਉੱਥੋਂ ਭੁਲੇਖਾ ਖਾ ਗਿਆ। ਮੂਹਰੇ ਸੀ ਕਸਾਈ। ਉਹ ਕਸਾਈ ਨੂੰ ਕਹਿੰਦਾ, ਯਾਰ ਆਹ ਰਾਹ ਮੈਂ ਭੁੱਲ ਗਿਆ ਇੱਥੋਂ ਵੀ ਫਲਾਣੇ ਪਿੰਡ ਨੂੰ ਐਂ ਮੁੜਦਾ। ਉਹਦਾ ਰਾਹ ਦਾ ਤੈਨੂੰ ਦੱਸਦਾ ਯਾਰ, ਤੇਰੀ ਘੋੜੀ ਬਾਹਲੀ ਵਧੀਆ, ਵੇਚਣੀ ਹੈ? ਉਹਦਾ ਘੋੜੀ ਤਾਂ ਮੈਂ ਵੇਚ ਹੀ ਦੇਊਂਗਾ। ਆਂਹਦਾ ਮੇਰੇ ਕੋਲ ਦੋ ਆ, ਇੱਕ ਹੋਰ ਖੜੀ ਆ, ਉਹ ਲੈਣੀ ਆ ਉਹ ਲੈ ਲਈ, ਇੱਕੋ ਜਿਹੀਆਂ ਹੀ ਆ, ਭੈਣਾਂ ਹੀ ਆ। ਉਹ ਆਂਹਦਾ ਨਹੀਂ, ਆਹੀ ਦੇ ਦੇ ਮੈਨੂੰ। ਉਹ ਆਂਹਦਾ ਬਈ ਕਿੰਨੇ ਦੀ? ਉਹ ਆਂਹਦਾ ਮੈਂ ਸੱਤ ਵੀਹਾਂ ਲੈਣਾ, ਵੀਹਾਂ ਚੱਲਦੇ ਸੀ ਚਿਰਾਂ ਦੀਆਂ ਗੱਲਾਂ, ਸੱਤ ਵੀਹਾਂ। ਉਹ ਕਹਿੰਦਾ ਆਹ ਚੱਕ ਸੱਤ ਵੀਹਾਂ। ਉਹਨੇ ਫੜਾਤਾ, ਉਹਨੇ ਬਾਂਸਰੀ ਦੀ ਲੱਕ ਨਾਲ ਬੰਨ੍ਹ ਲਈ, ਬੰਨ੍ਹ ਕੇ ਬਹੂ ਨੂੰ ਕਹਿੰਦਾ ਉਤਰ ਆ। ਜਦੋਂ ਉਤਰਨ ਲੱਗੀ, ਆਂਹਦਾ ਬਾਈ ਨਾ ਗੁੱਟ ਫੜ ਲਿਆ, ਇਹ ਨਹੀਂ ਉਤਰ ਸਕਦੀ। ਆਂਹਦਾ ਕਿਉਂ? ਆਂਹਦਾ ਮੇਰੇ ਵਿੱਚ ਕੀਤੀ ਵੀ ਆ। ਆਂਹਦਾ ਵਿੱਚ ਮੁੱਲ ਆ ਇਹਦਾ, ਕੱਲੀ ਘੋੜੀ ਦਾ ਨਹੀਂ ਸੱਤ ਵੀਹਾਂ, ਤਿੰਨ ਵੀਹਾਂ ਘੋੜੀ ਦਾ ਤੇ ਚਾਰ ਵੀਹਾਂ ਇਹਦਾ, ਮੈਂ ਤਾਂ ਨਹੀਂ ਦਿੰਦਾ ਇਹ। ਉਹ ਉਦੋਂ ਜਵਾਨ ਜਵਾਨ ਇਹੋ ਜਿਹੀ ਹੁੰਦੀ ਸੀ, ਕਿਹੜਾ ਹੁਣ ਵਾਲਾ ਕੰਮ, ਹੁਣ ਤਾਂ ਅਗਲਾ ਸਾਲਾ ਬਣਾ ਲੈਂਦਾ ਉਦੋਂ ਹੀ। ਤੇ ਉਹ ਭਾਈ ਉਹ ਤੋਂ ਘੋੜੀ ਫੜਾ ਕੇ ਸਣੇ ਤੀਵੀਂ ਤੇ ਮੁੜ ਗਿਆ, ਧਰਮੇ ਕੋਲੇ ਫੇਰ ਜਾ ਵੜਿਆ, ਉਸੇ ਖੰਡ ਵਾਲੇ ਕੋਲੇ। ਉਹ ਕਹਿੰਦਾ ਕੀ ਗੱਲ ਵੀ ਭਾਈ ਮੁੜਿਆ ਆ? ਆਂਹਦਾ ਯਾਰ ਮੁੜ ਕਾਹਦਾ ਆਇਆ, ਪੰਗਾ ਹੋਰ ਪੈ ਗਿਆ। ਕੀ ਪੈ ਗਿਆ? ਫਿਰ ਤਾਂ ਸਾਲੇ ਭਰਾ ਬਣ ਗਏ, ਭਰਜਾਈ ਦੱਸਣ ਲੱਗ ਗਿਆ। ਆਂਹਦਾ ਜਦੋਂ ਮੈਂ ਇੱਧਰੋਂ ਗਿਆ ਤੇ ਮੂਹਰੇ ਵਾਲਾ ਕਸਾਈ ਮਿਲ ਗਿਆ, ਮੈਂ ਭੁੱਲ ਗਿਆ ਰਾਹ। ਕਸਾਈ ਨੂੰ ਰਾਹ ਪੁੱਛਿਆ, ਰਾਹੀ ਨੇ ਕਸਾਈ ਨੇ ਰਾਹ ਤਾਂ ਦਿੱਤਾ ਦੱਸ। ਤੇ ਆਂਹਦਾ ਬਾਈ ਘੋੜੀ ਵੇਚਣੀ ਆ। ਆਂਹਦਾ ਮੇਰੇ ਕੋਲ ਸੀ ਦੋ ਘੋੜੀਆਂ। ਆਂਹਦਾ ਮੈਂ ਹਾਂ ਵੇਚਣੀ ਆ। ਆਂਹਦਾ ਕਿ ਕੀ ਲੈਣਾ? ਕਿ ਮੈਂ ਕਿਹਾ ਸੱਤ ਵੀਹਾਂ। ਆਂਹਦਾ ਉਹਨੇ ਮੈਨੂੰ ਪੈਸੇ ਦੇ ਤੇ ਮੈਂ ਪੈਸੇ ਉਹਦੇ ਲੱਕ ਨਾਲ ਪਾ ਲਏ। ਤੇ ਜਦੋਂ ਆਂਹਦਾ ਤੇਰੀ ਭਰਜਾਈ ਨੂੰ ਤਾਰ ਕਿਹਾ ਵੀ ਉੱਤਰ ਥੱਲੇ, ਤੇ ਉਹਨੇ ਗੁੱਟ ਫੜ ਲਿਆ। ਆਂਹਦਾ ਮੇਰੀ ਤਾਂ ਵਿੱਚ ਖਰੀਦੀ ਵੀ ਆ ਇਹ, ਤਿੰਨਾਂ ਵੀਹਾਂ ਦੀ ਤੇਰੀ ਘੋੜੀ ਆ ਤੇ ਚੌਂ ਵੀਹਾਂ ਦੀ ਇਹ ਆ। ਉਹਦਾ ਤਾਂ ਨਾਲ ਹੀ ਘੋੜੀ ਲੈ ਗਿਆ, ਨਾਲ ਹੀ ਤੇਰੀ ਭਰਜਾਈ ਲੈ ਗਿਆ। ਮੇਰੇ ਨਾਲ ਤਾਂ ਐਂ ਹੋਈ। ਉਹਦਾ ਕੋਈ ਨਹੀਂ, ਤੂੰ ਇਉਂ ਕਰ ਹੁਣ, ਤੂੰ ਮੇਰੇ ਕੋਲ ਹੋਰ ਇੱਕ ਦਾ ਡੰਗ ਖੰਡ ਖਾ ਤੇ ਮੈਂ ਲਿਆਉਣਾ ਮੋੜ ਕੇ। ਉਹ ਜਾ ਵੜਿਆ ਭਾਈ, ਪਤਾ ਸਮਝ ਆਉਂਦੀ ਆ?
ਹਾਂਜੀ।
ਖੰਡ ਖੰਡ ਵਾਲਾ ਬੰਦਾ ਗਿਆ ਤੇ ਜਾ ਕੇ ਕਸਾਈ ਦੇ ਘਰੇ ਜਾ ਵੜਿਆ।
ਸਮਝ ਗਿਆ।
ਕਸਾਈ ਨੂੰ ਕਹਿੰਦਾ, ਐਡਾ ਸਾਰਾ ਮੁੰਡਾ ਸੀ ਉਹਦਾ ਉੱਥੇ ਕੋਲੇ ਬੈਠਾ ਬੱਕਰੇ, ਉਹਨੂੰ ਕਹਿੰਦਾ ਵੀ ਇੱਕ ਕੱਲੀ ਸਿਰੀ ਚਾਹੀਦੀ ਆ।
ਯਾਰ ਤਿੱਖਾ ਬਹੁਤ ਸੀ। ਕੱਲੀ ਸਿਰੀ ਲੈਣੀ ਆ, ਪੈਸੇ ਲੈ ਲੈ ਜਿੰਨੇ ਮਰਜ਼ੀ। ਉਹ ਆਂਹਦਾ ਗੱਲ ਲੈ ਲੈ ਜਿਹੜੀ ਸਿਰੀ ਮਰਜ਼ੀ ਲੈ, ਜਿਹੜੇ ਮਰਜ਼ੀ ਬੱਕਰੇ ਦੀ ਲੈ ਲੈ। ਉਹ ਆਂਹਦਾ ਚੱਕ ਪੈਸੇ। ਉਹਨੇ ਪੈਸੇ ਲੈ ਲਏ, ਕੋਲੇ ਕਿਰਪਾਨ ਲੈ ਗਿਆ ਹੱਥ 'ਚ। ਉਹ ਆਂਹਦਾ ਕਿਹੜੇ ਬੱਕਰੇ ਦੀ ਸਿਰੀ ਫਿਰ ਲੈ ਲਾ। ਉਹਨੇ ਛਈ ਦਿਨ ਜਾ ਕੇ ਪੈਸੇ ਫੜਾ ਕੇ ਉਹਦੇ ਮੁੰਡੇ ਦੇ ਸਿਰ ਤੇ ਹੱਥ ਧਰਤਾ।
ਅੱਛਾ ਜੀ।
ਕਸਾਈ ਦੇ ਤੇ, ਆਂਹਦਾ ਆਹ ਸਿਰੀ ਚਾਹੀਦੀ ਆ। ਉਹ ਆਂਹਦਾ ਇਹ ਸਿਰੀ ਆ, ਇਹਨੇ ਤੇਰੇ ਨਾਲ ਮੈਂ ਕਰੀ ਆ ਇਹ ਸਿਰੀ। ਉਹ ਆਂਹਦਾ ਜੇ ਇਹ ਨਹੀਂ ਕਰੀ ਤਾਂ ਘੋੜੀ ਲਈ ਸੀ ਤਾਂ ਤੀਵੀਂ ਵਿੱਚ ਕਰੀ ਸੀ ਤੈਂ। ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਕੱਢ ਕੇ ਤੇ ਮੁੰਡੇ ਦੇ ਨੇੜ ਨੂੰ ਕਰੀ ਤੇ ਭੱਜ ਕੇ ਜਾ ਕੇ ਪੈਰੀਂ ਡਿੱਗ ਪਿਆ। ਆਂਹਦਾ ਨਾਲੇ ਪੈਸੇ ਲੈ ਜਾ ਆਪਦੇ ਮੋੜ ਕੇ ਸਿਰੀ ਵਾਲੇ, ਤੇ ਨਾਲੇ ਲੈ ਜਾ ਘੋੜੀ, ਨਾਲੇ ਲੈ ਜਾ ਤੀਵੀਂ, ਤੇ ਮੇਰਾ ਮੁੰਡਾ ਨਾ ਮਾਰ। ਉਹਦਾ ਲਿਆ, ਨਾਲੇ ਤਾਂ ਘੋੜੀ ਮੜਵਾ ਲਈ, ਨਾਲੇ ਤੀਵੀਂ ਮੜਵਾ ਲਈ, ਨਾਲੇ ਸਿਰੀ ਦੇ ਮੜਵਾਏ ਪੈਸੇ। ਆ ਗਿਆ, ਆ ਕੇ ਲਿਆ ਕੇ, ਲੈ ਵੀ ਭਰਾਵਾ ਚੱਕ। ਉਹ ਕਹਿੰਦਾ ਬਈ ਵਾਹ ਬਈ ਵਾਹ, ਸ਼ਾਬਾਸ਼ ਏ ਬਈ ਭਰਾਵਾ, ਤੇਰੇ ਕੇਰਾਂ ਤਾਂ ਮੋੜ ਲਿਆ ਆ ਤੇ ਚਰੀ ਫੇਰ ਵੀ ਜਾਣੀ ਆ।
ਅੱਛਾ।
ਉਹ ਆਂਹਦਾ ਤੈਨੂੰ ਪੈ ਜੇ ਪਟਵੇਰੀ, ਉਹ ਚਰੀ ਫੇਰ ਕਿਵੇਂ ਜਾਣੀ ਆ, ਹੁਣ ਤਾਂ ਮੈਂ ਲਿਆ ਆ। ਆਂਹਦਾ ਮੈਂ ਸ਼ਰਤ ਹੋਰ ਵੀ ਲਾਈ ਬੈਠਾ, ਉਹ ਵੀ ਇਹਨੂੰ ਹੀ ਹੱਥ ਪਾਊ। ਉਹ ਆਂਹਦਾ ਚੱਲ ਫਿਰ ਤੇਰਾ ਉਹ ਵੀ ਕੰਡਾ ਕੱਢ ਕੇ ਆਊਂ। ਨਾਲ ਹੀ ਉਹ ਬਹਿ ਗਿਆ। ਚਲੋ ਆਂਹਦਾ, ਘੋੜੀ ਲੈ ਲਈ ਉਹਨੇ ਆਪਦੀ, ਘੋੜੀਆਂ ਹੁੰਦੀਆਂ ਸੀ ਆਮ ਘਰੇ। ਜਾ ਕੇ ਤੇ ਉਹਨੂੰ ਕਹਿੰਦਾ ਇਉਂ ਕਰ, ਜਾ ਉਹਨੂੰ ਲੈ ਆ ਹੁਣ ਜਾ ਕੇ, ਜਿਹੜਾ ਤੇਰਾ ਸ਼ਰਤ ਵਾਲਾ ਮਹਿਮਾ। ਉਹਨੂੰ ਚੜ੍ਹਾਤਾ ਕੋਠੇ ਤੇ, ਉਹਨੂੰ ਸੱਦ ਲਿਆ, ਨਾਲ ਲਿਆਂਦੇ ਪੰਜ ਚਾਰ ਬੰਦੇ, ਵੀ ਚੱਕ ਲਾ ਭਾਈ ਜਿਹੜੀ ਚੀਜ਼ ਘਰੋਂ ਚੱਕਣੀ ਆ। ਉਹ ਜਦੋਂ ਆਇਆ ਤੇ ਉਹਨੇ ਦੇਖਿਆ ਕੋਠੇ ਤੇ ਫਿਰਦੀ ਆ, ਤੇ ਉਹ ਪੌੜੀ ਚੜ੍ਹਨ ਲੱਗਿਆ। ਜਦੋਂ ਵਿਚਾਲੇ ਗਿਆ ਨਾ ਪੌੜੀ ਦੇ, ਤੇ ਉਹਦੇ ਜਿਹੜਾ ਜੱਟ ਸੀ ਉਹਨੇ ਮੌਰਾਂ 'ਚ ਮਾਰਿਆ ਟੰਬਾ, "ਉਤਰ ਥੱਲੇ, ਪੌੜੀ ਚੱਕ ਸਾਲਿਆ, ਤੈਨੂੰ ਇੱਕ ਟੰਬਾ ਕਿਹਾ, ਦੋ ਕਿਹਾ, ਤੂੰ ਪੰਜਵੇਂ ਟੰਬੇ ਨੂੰ ਹੱਥ ਪਾ ਲਿਆ। ਚੱਕ ਤੂੰ ਟੰਬਾ ਆਪਦਾ, ਪੌੜੀ ਲੈ ਜਾ, ਜਾਂ ਭੱਜ ਜਾ ਘਰੋਂ ਇੱਥੋਂ।" ਜੱਟ ਖਾ ਕੇ ਦੋ ਟੰਬੇ ਤੇ ਘਰੇ ਜਾ ਵੜਿਆ। ਨਾਲੇ ਭਰਾਵਾ ਉੱਥੋਂ ਵਿਛਾਤੀ ਤੀਵੀਂ, ਤੇ ਉਹ ਮੁੜ ਕੇ ਭਰਾਵਾਂ ਵਾਂਗੂ ਰਿਸ਼ਤੇਦਾਰੀ ਬਣ ਗਈ ਉਹਨਾਂ ਦੀ, ਵਰਤਦੇ ਆ ਵਿੱਚ ਦੀ।